ਪੂਰਾ ਪੰਜਾਬ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਜਿੱਥੇ ਕਿ ਕਿਸਾਨੀ ਨੂੰ ਵੱਡੀ ਸੱਟ ਵੱਜੀ ਹੈ, ਜਿਸ ਦੇ ਦੌਰਾਨ ਸਾਰੇ ਕਿਸਾਨ ਸਹਿਮੇ ਹੋਏ ਨਜ਼ਰ ਆ ਰਹੇ ਨੇ। ਇਸੇ ਦੌਰਾਨ ਹੀ MLA ਦਿਆਲਪੁਰਾ ਅੱਜ ਸਤਲੁਜ ਦਰਿਆ ਤੇ ਦੌਰਾ ਕਰਨ ਪਹੁੰਚੇ, ਜਿੱਥੇ ਇੱਕ ਬਜ਼ੁਰਗ ਆਪਣੀਆਂ ਤੇ ਹੋਰ ਲੋਕਾਂ ਦੀਆਂ ਸਮੱਸਿਆਵਾਂ ਦੀਆਂ ਪੀੜਾਂ ਦੱਸ ਰਹੇ ਸੀ। ਉੱਥੇ ਹੀ ਇੱਕ ਗੱਲ ਦੇ ਵਿੱਚ ਜਵਾਬ ਦਿੰਦਿਆਂ MLA ਦਿਆਲਪੁਰਾ ਨੇ ਕਿਹਾ ਕਿ ਤੁਸੀਂ ਇੱਕ ਆਮ ਨਾਗਰਿਕ ਹੋ ਕੇ ਸਿਆਸਤ ਵਾਲੀਆਂ ਗੱਲਾਂ ਨਾ ਕਰੋ। ਇਸ ਤੋਂ ਬਾਅਦ ਪ੍ਰਸ਼ਾਸਨ, MLA ਤੇ ਬਾਪੂ ਦੇ ਦਰਮਿਆਨ ਜੋ ਵੀ ਗੱਲਬਾਤ ਹੁੰਦੀ ਏ, ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਹਾਂ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦੇ। ਕਹਿੰਦੇ ਸਾਡੇ ਕੋਲ ਪਾ ਦੇ ਨੇ, ਪੈਸਾ ਹੀ ਹੈ ਹੁਣ ਤਾਂ ਲਓ।
ਨਹੀਂ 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 ਮੈਂ ਤਾਂ ਮੈਂ ਵੀ ਤੁਹਾਡੇ ਨਾਲ ਹੀ ਦੱਸਣ ਲੱਗਿਆ ਜੀ, ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਫੋਨ ਵੀ ਕਰਾਇਆ
ਉਹ ਮੇਰੇ ਗੱਲ ਤੇ
ਹੋਇਆ ਕੀ ਸੀ ਸਾਰੇ, ਤੁਸੀਂ ਬਿਲਕੁਲ ਗੱਲ ਠੀਕ ਹੈ।
ਆਪਾਂ।
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਸੁਣੀਏ ਬੰਦ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਇਹ ਦੋ ਚਾਰ ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਤੁਹਾਨੂੰ ਦੇਖਣਾ ਸੀ।
ਹਾਂਜੀ,
ਆਹ ਗੱਲ ਸਰ, ਇਹ ਤੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ।
ਅਸੀਂ ਤੁਹਾਡੇ ਨਾਲ ਖੜੇ ਆ। ਨਹੀਂ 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 ਸਰਦਾਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ।
ਤੁਸੀਂ ਐਡੀ ਸਾਹਿਬ?
ਨਹੀਂ, ਮੈਂ ਸੁਣੋ ਦਿਨ
ਅੱਛਾ,
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਤੁਸੀਂ।
ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ
ਕੋਈ ਡਰੇਨ ਵਾਲੇ ਨੇ ਕਿਸੇ ਸਿਸਟਮ ਨਾਲ ਕੰਮ ਕਰ
ਦੇਖੋ, ਮੇਰੀ ਗੱਲ ਸੁਣੋ, ਬਜ਼ੁਰਗ ਤੁਹਾਡੇ ਵਿਚਾਰੇ ਪਈ ਆ।
ਦੋ ਚਾਰ ਕਰੇਟ ਜਿਹੜੇ ਇੱਥੇ ਪੈ ਜਾਂਦੇ, ਇੰਨਾ ਨੁਕਸਾਨ ਨਹੀਂ ਸੀ ਹੋਣਾ ਹੈ।
ਦੇਖੋ, ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਗੱਲ ਚਾਰ ਗੱਲਾਂ ਮੈਂ ਬੋਲਦਾ, ਚਾਰ ਐਸਡੀਐਮ ਸਾਹਿਬ ਬੋਲਦਾ, ਉਹ ਸਵਾਦ ਨਹੀਂ ਆਉਂਦਾ।
ਕੋਈ ਨੁਕਸਾਨ ਨਹੀਂ ਹੋਇਆ
ਜਿਹਦੀ ਸੱਚਾਈ ਆ ਉਹੀ ਬਗੈਰ ਤੋਂ ਤੁਸੀਂ ਨਹੀਂ।
ਤੇ ਆਈ ਤੇ ਇਹੀ ਦੱਸ ਰਹੇ ਹਾਂ ਜੀ ਅਸੀਂ।
ਜੇ ਹੁਣ ਟ੍ਰੇਨ ਵਾਲੇ ਤੁਸੀਂ ਝਟਕੇ ਚਲੀ, ਤੁਹਾਨੂੰ ਵੀ ਤਸੱਲੀ ਉਹਨੇ ਬੋਲੀ ਪਰ ਸੱਚਾਈ ਦੱਸਦਾ ਉਹਨੇ ਠੀਕ ਆ।
ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ ਪੈਣੇ, ਇੱਥੇ
ਸਰਦਾਰ।
ਉਹਨਾਂ ਦੇ ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕਰੇਟ ਹੋਣੇ ਚਾਰ ਸਾਹਿਬ ਜੀ।
ਬਾਹਰ ਨਹੀਂ ਸੀ ਪੈਣੇ।
ਟੈਂਡਰ ਹੋਇਆ ਸੀ।
ਹਾਂ,
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਹਾਂ।
ਮੇਰੀ ਬੇਨਤੀ ਸੁਣੋ,
ਅਸੀਂ ਕਹਿ ਗਏ ਕਿ ਥੱਕ ਗਏ ਹਾਂ ਵੀ ਇੱਥੇ ਦੋ ਚਾਰ ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੀ ਖੜਾ ਇੱਥੇ। ਮੇਰੀ ਬੇਨਤੀ ਮੰਨਿਓ, ਰੇਟ ਰਿਵਾਈਜ਼ ਦੇਖੋ ਮੈਂ
ਨਹੀਂ ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ ਗਿਆ, ਅਸੀਂ ਕਿੱਥੇ ਜਾਵਾਂਗੇ?
ਕੋਈ ਨੁਕਸਾਨ ਨਹੀਂ ਹੋਇਆ। ਕੀ ਨੁਕਸਾਨ ਹੋਇਆ?
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਓ ਤੁਸੀਂ, ਢਾਹ ਲੱਗੀ ਹੋਈ ਹੈ
ਕਿੱਥੇ ਖੜੇ ਹੋ?
ਇੱਕ ਮੇਰੀ ਬੇਨਤੀ ਸੁਣੋ।
ਸਿੱਧਾ ਸਾਹਿਬ ਦੇ ਨਾਲ। ਆਹ ਥੱਲੇ ਘਰ ਨੇ ਸਾਰੇ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ ਨਾਲ
ਬਿਲਕੁਲ ਨਹੀਂ, ਬਿਲਕੁਲ ਨਹੀਂ। ਪਹਿਲਾਂ ਅਸੀਂ ਖੜਾਂਗੇ ਇੱਥੇ, ਪਹਿਲੀ ਗੱਲ ਤਾਂ ਤੁਹਾਡੀ
ਨਾ ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ ਬੰਦੋਬਸਤ ਰੁਕਣੀ ਤਾਂ ਨਹੀਂ ਰੁਕਣੀ।
ਉਹ ਤਾਂ ਸਾਰੇ ਹੋ ਜਾਣਾ ਜੀ ਬਗੈਰ ਕਹਿ ਤੋਂ,
ਇਸ ਸਾਲ ਪਤਾ ਨਹੀਂ ਲੱਗਣਾ ਬਰਸਾਤ
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਪਤਾ ਲੱਗਣਾ। ਇਸ ਸਾਲ ਬਰਸਾਤ ਹੋ ਗਈ, ਲੱਗੇਗਾ ਉਹ
ਮਾਰੇ ਝਾਂਗ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਕੱਲ ਦਾ ਕੀ ਹੋਣ ਲੱਗਿਆ ਇੱਥੇ?
ਕੱਲ ਦਾ ਕੀ ਹੋਣਾ ਜੀ? ਜੇ ਦੋ ਚਾਰ ਕਰੇਟ ਪੈਣ ਤੇ ਆ ਆਹ
ਉਹ ਸਰਦਾਰ ਜੀ ਦੇਖੋ ਥੱਲੇ ਪਏ ਨੇ।
ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰ ਲੈਂਦਾ, ਉਸ ਹਿਸਾਬ ਨਾਲ ਲੱਗੇ।
ਮੈਂ ਕਹਿੰਦਾ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ ਦਾ,
ਮੈਂ ਬਸ ਫਿਰ ਉਹੀ ਗੱਲ ਨਾ,
ਗੱਲ ਹੋਈ ਆ।
ਪਾਰਟੀ ਦਾ ਗੱਲ
ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ?
ਨਹੀਂ, ਅਸੀਂ ਬਰਾਬਰ ਖੜੇ।
ਅਸੀਂ ਵੀ ਖੜੇ ਜੀ।
ਮੰਤਰੀ, ਇਹ ਗੱਲ ਹੁਣ ਜਿਹੜਾ ਛੇ ਸੌ ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ, ਪੱਥਰ ਲੱਗਿਆ ਸੀ ਨਾ।
ਹਾਂ,
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ ਨਹੀਂ ਤਾਂ।
ਉਹ ਤੁਸੀਂ ਹੋ ਗਿਆ ਫਰੋ ਚੱਕਰ ਨੂੰ ਆ ਗਿਆ ਪਾਣੀ
ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਆ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੀ ਸੀ, ਠੀਕ ਆ। ਉਹ ਤਾਂ ਗਾਹਾਂ ਦੇ ਟੈਂਡਰ ਲੈਣਾ ਸੀਗਾ। ਇਹ ਸਿੰਪਲ ਗੱਲ ਆ। ਆਪਾਂ ਇੱਥੇ ਤੱਕ ਮੇਰੀ ਬੇਨਤੀ ਆ ਤੁਹਾਨੂੰ ਵੀ,
ਚਲੋ ਸਾਡੀ ਬੇਨਤੀ ਹੈ ਜੀ।
ਗੱਲ ਸੁਣ ਲਓ ਪੂਰੀ ਨਾ ਹੋਏ।
ਉਸ ਸਾਹਿਬ ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗੇ।
ਉਹ ਆਨਲਾਈਨ ਚੱਲਦਾ
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੇ ਇੱਕ ਲਾਈਵ ਬੰਦ ਕਰ ਗਿਆ।
ਨਾ, ਇਮੀਡੀਏਟਲੀ ਆਨਲਾਈਨ ਬੰਦ ਹੋ ਗਿਆ।
ਠੀਕ ਆ, ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਸਰਕਾਰ ਕਰੂਗਾ ਸਾਨੂੰ ਦੱਸ ਨਹੀਂ, ਕਿਸੇ ਵੀ ਪਾਰਟੀ ਦਾ ਹੋਵੇ,
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਆਓ ਅੱਗੇ। ਤੁਸੀਂ ਦੱਸੋ, ਇਹ
ਇਹ ਕੋਈ ਸਿਆਸਤ ਨਹੀਂ ਕਰ
ਸਾਰਾ ਇਲਾਕਾ ਨਹੀਂ। ਬਿਲਕੁਲ
ਇਹ ਕੋਈ
ਅਸੀਂ ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ
ਸਾਡਾ ਡਰੇਨ ਇਸ ਟਾਈਮ ਸਾਡੇ
ਨਹੀਂ ਦੇ
ਸਾਡੇ ਕੰਮ ਹੋਣੇ
ਸਾਡੇ
ਉਹ ਪੂਰਾ- ਉਹ ਮੰਗ ਪੂਰੀ ਹੋਊਗੀ ਤਾਂ ਇਹਨਾਂ ਨੇ
ਚਾਹੀਦੇ ਨੇ।
ਸਾਡੇ ਲੋਕ ਜ਼ਰੂਰੀ, ਸਾਡੇ ਸਰਕਾਰ ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ, ਸਾਰਾ ਮਾਨਸਿਕ ਜ਼ਰੂਰੀ ਆ।
ਕੰਮ ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ ਅਸੀਂ ਆਪਣੇ ਆਪ ਲਈ ਕਹਿਣ ਕਿ ਸਾਡੇ ਤੇ ਕੀਤੇ ਨਹੀਂ ਵੀ
ਬਾਕੀ ਸਾਰਾ ਕੋਲ ਦੱਸ ਸਭ ਤੋਂ ਵੱਡੀ ਤਾਂ ਜੀ ਬੇਨਤੀ ਇਹੀ ਹੈ, ਬੰਦਾ ਕੁਛ ਨਹੀਂ ਕਰ ਸਕਦਾ।
ਨਹੀਂ
ਅਮਰ ਦੌੜੀ ਗਾਲੀ ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣਾ। ਠੀਕ ਆ, ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਤਿਆਰ ਬੰਦ
ਪਹਿਲੇ ਸਾਹਿਬ ਮੈਂ ਨਹੀਂ ਝੇੜ ਮੈਂ ਗੱਲ
ਪੰਜ ਹਜ਼ਾਰ ਟਕਾ ਅਸੀਂ
ਨਹੀਂ, ਚਲੋ ਆਪਾਂ ਗੱਲ ਕਰਦੇ ਖੱਜਲ ਵਾਲੀ ਕਰੀਏ, ਇਹ
ਕਰ ਰਿਹਾ ਦੱਸ ਰਿਹਾ।
ਅਸੀਂ ਤੁਹਾਨੂੰ ਨਹੀਂ ਪਤਾ ਸੀ
ਕੰਮ ਉਧਰ ਕਰਨ ਵਾਲੀ ਆ। ਹਾਂ,
ਵੀ ਕੱਟਾ ਵਹੀ ਭਾਜੀ ਆਪਾਂ ਅਸੀਂ।
ਪੰਜ ਹਜ਼ਾਰ ਘਟਾਓ ਤੇ
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਖੇਡਣਾ ਨਹੀਂ ਜੀ।
ਪੈ ਗਿਆ ਦੋ ਮਿੰਟਾਂ।
ਉਹ ਨਹੀਂ ਜਿਹੜਾ ਬਾਬੇ ਕਹਿੰਦਾ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਦੋਸਤੋ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਤਲੁਜ ਦਰਿਆ ਤੋਂ ਵਾਇਰਲ ਹੋਈਆਂ ਸੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ bureau report, Insaf Time T V, Jalalabad.